Shambhu border ਦੇ ਨਾਲ ਨਾਲ ਜਿਹੜਾ ਇਸ ਤੋਂ ਬਾਅਦ ਦੀ ਗੱਲ ਕਰੀਏ, ਖਨੌਰੀ ਸਰਹੱਦ ਦੇ ਉੱਤੇ ਜਿੱਥੇ ਵੱਡੇ ਪੱਧਰ ਦੇ ਉੱਤੇ ਫੋਰਸਾਂ ਮੌਜੂਦ ਨੇ, ਤਾਂ ਉਸ ਤੋਂ ਇਲਾਵਾ ਟਿੱਕਰੀ ਬਾਰਡਰ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਬੇਹੱਦ ਵੱਡੇ ਪੱਧਰ ਦੇ ਉੱਤੇ ਇੱਥੇ ਫੋਰਸਸ ਤੈਨਾਤ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਹੈਵੀ ਬੈਰੀਕੇਡਿੰਗ ਕੀਤੀ ਗਈ ਹੈ। ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਸਿੰਘੂ, ਟਿੱਕਰੀ ਅਤੇ ਗਾਜ਼ੀਪੁਰ ਇਹ ਤਿੰਨੋਂ ਉਹ ਬਾਰਡਰ ਨੇ ਜਿਹੜੇ ਪੰਜਾਬ, ਹਰਿਆਣਾ ਤੇ ਯੂਪੀ ਨੂੰ ਆਪਸ ਦੇ ਵਿੱਚ ਕਨੈਕਟ ਕਰਦੇ ਨੇ ਔਰ ਖਾਸ ਤੌਰ ਤੇ ਜਿਹੜਾ ਸਿੰਘੂ ਬਾਰਡਰ ਹੈ ਔਰ ਟਿੱਕਰੀ ਬਾਰਡਰ ਹੈ, ਬੇਹੱਦ ਮੇਜਰ ਤੇ ਇੰਪੋਰਟੈਂਟ ਇਹ ਦੋਨੋਂ ਬਾਰਡਰ ਰਹੇ ਸੀ ਜਦੋਂ ਪਿਛਲੀ ਵਾਰੀ 2020 ਦੇ ਵਿੱਚ ਕਿਸਾਨ ਅੰਦੋਲਨ ਹੁੰਦਾ ਹੈ। ਜਿਹੜੀ ਖਨੌਰੀ ਵਾਲੇ ਪਾਸਿਓਂ ਜਿਹੜੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਟਿੱਕਰੀ ਬਾਰਡਰ ਦੇ ਉੱਤੇ ਆ ਕੇ ਬੈਠੇ ਸੀ ਔਰ ਜਿਹੜੇ ਸ਼ੰਭੂ ਵਾਲੇ ਪਾਸਿਓਂ ਅੱਗੇ ਵਧੇ ਸੀ, ਉਹ ਜਿਹੜੇ ਸਾਰੇ ਕਿਸਾਨ ਨੇ ਉਹ ਸਿੰਘੂ ਬਾਰਡਰ ਦੇ ਉੱਤੇ ਆ ਕੇ ਬੈਠੇ ਸੀ। ਤਾਂ ਇਸ ਵਾਰ ਕਿਸੇ ਤਰ੍ਹਾਂ ਦਾ ਕੋਈ ਚਾਂਸ ਨਹੀਂ ਲੈਣਾ ਚਾਹੁੰਦੇ ਸਰਕਾਰਾਂ ਵੀ ਔਰ ਖਾਸ ਤੌਰ ਤੇ ਜਿਹੜੀਆਂ ਸੁਰੱਖਿਆ ਫੋਰਸਾਂ ਨੇ, ਇਸੇ ਲਈ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਤੈਨਾਤੀ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਤੈਨਾਤੀ ਹੈ, ਨਾ ਸਿਰਫ ਕੰਟੇਨਰ ਰੱਖੇ ਗਏ ਨੇ ਮਿੱਟੀ ਅਤੇ ਰੇਤੇ ਦੇ ਭਰੇ ਹੋਏ, ਇਸ ਤੋਂ ਇਲਾਵਾ ਤੁਸੀਂ ਤਾਰਾਂ ਦੇਖ ਸਕਦੇ ਹੋ ਕੰਡਿਆਲੀਆਂ ਔਰ ਹਰ ਤਰ੍ਹਾਂ ਦੇ ਨਾਲ ਰੋਕਾਂ ਲਗਾਈਆਂ ਗਈਆਂ ਨੇ। ਇੱਕ ਚੀਜ਼ ਇਹ ਵੀ ਦੱਸ ਦਈਏ ਕਿ ਜਿਹੜਾ ਟਿੱਕਰੀ ਬਾਰਡਰ ਕਹਿ ਲਓ, ਜਿਹੜਾ ਟਿੱਕਰੀ ਹੈ, ਇੱਥੇ ਮੈਟਰੋ ਸਟੇਸ਼ਨ ਵੀ ਹੈ, ਬਹਾਦਰਗੜ੍ਹ ਮੈਟਰੋ ਸਟੇਸ਼ਨ ਇੱਥੇ ਹੀ ਪੈਂਦਾ ਹੈ ਔਰ ਪਿਛਲੀ ਵਾਰੀ ਵੀ ਜਿਹੜਾ ਇਹ ਰੂਟ ਸੀ ਬੇਹੱਦ ਇੰਪੋਰਟੈਂਟ ਸੀ ਔਰ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਸੀ ਔਰ ਤਮਾਮ ਜਿਹੜੇ ਪਿੱਲਰ ਨੇ, ਕਈ ਸੌ ਪਿੱਲਰ ਨੇ ਜਿਹੜੇ ਮੈਟਰੋ ਦੇ, ਹਰ ਇੱਕ ਪਿੱਲਰ ਦੇ ਉੱਤੇ ਕਿਸਾਨਾਂ ਦੀਆਂ ਟਰਾਲੀਆਂ ਸੀ ਔਰ ਨਿਸ਼ਾਨੀਆਂ ਕਿਸਾਨਾਂ ਨੇ ਉਹਨਾਂ ਪਿੱਲਰਾਂ ਦੇ ਨੰਬਰਾਂ ਤੋਂ ਲੈ ਕੇ ਰੱਖਿਆ ਸੀਗਾ ਕਿ ਕੋਈ ਫਲਾਣਾ ਪਿੰਡ ਵਾਲਾ ਕਿਹੜੇ ਪਿੱਲਰ ਨੰਬਰ ਦੇ ਉੱਤੇ ਬੈਠਾ ਹੈ। ਔਰ ਉੱਥੇ ਇਹ ਚੀਜ਼ ਵੀ ਲਗਾਈ ਗਈ ਸੀਗੀ ਕਿ ਮੋਗਾ ਦਾ ਕੋਈ ਪਿੰਡ ਇੰਨੇ ਇੱਥੋਂ ਕਿਲੋਮੀਟਰ ਹੈ। ਤਾਂ ਬਹੁਤ ਇਸ ਤਰ੍ਹਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ ਸੀ ਔਰ ਇਸ ਵਾਰ ਪਹਿਲਾਂ ਹੀ ਸਭ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਟ੍ਰੈਫਿਕ ਦੇ ਜਿਹੜੇ ਰੂਟ ਨੇ ਉਹ ਦਿੱਲੀ ਦੇ ਵਿੱਚ ਵੀ ਡਾਇਵਰਟ ਕੀਤੇ ਗਏ ਨੇ ਔਰ ਇਹ ਚੀਜ਼ ਵੀ ਕਹੀ ਜਾ ਰਹੀ ਹੈ ਕਿ ਗੁਰੂਗ੍ਰਾਮ ਤੱਕ ਜਿਹੜਾ ਕਈ ਕਈ ਕਿਲੋਮੀਟਰ ਦਾ ਜਾਮ ਹੈ ਔਰ ਇਸ ਵਾਰ ਵੀ ਹਰ ਤਰ੍ਹਾਂ ਦੇ ਨਾਲ ਕੁਝ ਮੈਟਰੋ ਸਟੇਸ਼ਨ ਵੀ ਇਹ ਚੀਜ਼ ਕਹੀ ਜਾ ਰਹੀ ਹੈ ਕਿ ਇਹਤਿਆਤੀ ਤੌਰ ਤੇ ਬੰਦ ਕੀਤੇ ਗਏ ਨੇ। ਇੱਕ ਵਾਰ ਫਿਰ ਤੋਂ ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਆ। ਇਹ ਤਸਵੀਰਾਂ ਨੇ ਟਿੱਕਰੀ ਬਾਰਡਰ ਦੀਆਂ। ਟਿੱਕਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਨਾਲ ਟਿੱਕਰੀ ਬਾਰਡਰ ਦੇ ਉੱਤੇ ਜਿਹੜੇ ਹੈਵੀ ਫੋਰਸਸ ਨੇ। ਇੱਕ ਚੀਜ਼ ਇਹ ਕਹੀ ਜਾ ਰਹੀ ਸੀ ਕਿ 11 ਜਿਹੜੀਆਂ ਫੋਰਸਸ ਨੇ ਇੱਥੇ ਤੈਨਾਤੀ ਕੀਤੀ ਗਈ ਹੈ ਕੁੱਲ ਮਿਲਾ ਕੇ। ਹਾਲਾਂਕਿ ਗਿਣਤੀ ਇਹ ਵੀ ਜਤਾਈ ਜਾ ਰਹੀ ਹੈ ਕਿ ਹੁਣ ਹੋਰ ਵੱਧ ਗਈ ਹੋਵੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਇਸ ਵਾਰ ਜਿਹੜੇ ਪ੍ਰਬੰਧ ਕੀਤੇ ਗਏ ਨੇ। ਔਰ ਉਧਰ ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਜਿਹੜੀ ਸਵੇਰੇ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਪੀਸੀ ਕੀਤੀ ਗਈ ਸੀ, ਤਾਂ ਉਹਨਾਂ ਵੱਲੋਂ ਇਹ ਚੀਜ਼ ਕਹੀ ਗਈ ਸੀ ਕਿ ਅਸੀਂ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਦਿੱਲੀ ਵੱਲ ਵਧਣਾ ਚਾਹੁੰਦੇ ਹਾਂ, ਸਾਨੂੰ ਅੱਗੇ ਵਧਣ ਦਿੱਤਾ ਜਾਵੇ। ਪਰ ਇੱਕ ਪੱਖ ਇਹ ਵੀ ਹੈ ਕਿ ਸੁਰੱਖਿਆ ਹਰ ਤਰ੍ਹਾਂ ਦੇ ਨਾਲ ਜਿਹੜੀ ਮਜ਼ਬੂਤ ਜ਼ਰੂਰ ਕੀਤੀ ਗਈ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਲੈਵਲ ਦੇ ਉੱਤੇ ਜਿਹੜੀ ਇਹ ਇੱਥੇ ਸੁਰੱਖਿਆ ਵਿਵਸਥਾ ਨੂੰ ਮਜ਼ਬੂਤ ਕੀਤਾ ਗਿਆ। ਔਰ ਖਾਸ ਤੌਰ ਤੇ ਜਿਹੜੀ ਇਹ ਤਸਵੀਰ ਹੈ ਟਿੱਕਰੀ ਦੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ, ਖਨੌਰੀ ਵਾਲੇ ਪਾਸਿਓਂ ਜਿਹੜੇ ਕਿਸਾਨ ਅੱਗੇ ਵਧਣਗੇ ਉਹ ਟਿੱਕਰੀ ਵਾਲੇ ਪਾਸੇ ਉੱਥੇ ਜਾ ਮਿਲਦੇ ਨੇ ਔਰ ਜਿਹੜੇ ਸ਼ੰਭੂ ਵਾਲੇ ਪਾਸਿਓਂ ਅੱਗੇ ਵਧਣਗੇ ਤਾਂ ਉਹ ਸਿੰਘੂ ਬਾਰਡਰ ਦੇ ਉੱਤੇ ਵਧਣਗੇ। ਔਰ ਇੱਕ ਚੀਜ਼ ਇਸ ਤੋਂ ਪਹਿਲਾਂ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਸਿੰਘੂ ਦੇ ਉੱਤੇ ਵੀ ਬੇਹੱਦ ਵੱਡੇ ਪੱਧਰ ਦੇ ਉੱਤੇ ਜਿਹੜਾ ਖਾਸ ਤੌਰ ਤੇ ਜਿਹੜਾ ਇਹ ਇੱਥੇ ਸਭ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ। ਔਰ ਇਸੇ ਦਰਮਿਆਨ ਜਿਹੜਾ ਡੀਜੀਪੀ ਹਰਿਆਣਾ ਦੇ ਵੱਲੋਂ ਡੀਜੀਪੀ ਪੰਜਾਬ ਨੂੰ ਚਿੱਠੀ ਵੀ ਲਿਖੀ ਗਈ ਸੀ ਔਰ ਇਹ ਚੀਜ਼ ਕਹੀ ਗਈ ਸੀ, ਹਰਿਆਣਾ ਪੁਲਿਸ ਨੇ ਮੰਗ ਕੀਤੀ ਗਈ ਸੀ ਕਿ ਇਸ ਅੰਦੋਲਨ ਤੋਂ ਔਰਤਾਂ ਤੇ ਬੱਚਿਆਂ ਨੂੰ ਜਿਹੜਾ ਦੂਰ ਰੱਖਿਆ ਜਾਵੇ। ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਨੂੰ ਚਿੱਠੀ ਲਿਖੀ ਸੀ ਕਿ ਔਰਤਾਂ, ਬੱਚਿਆਂ ਤੇ ਬਜ਼ੁਰਗਾਂ ਨੂੰ ਜਿਹੜਾ ਮੇਨ ਜਿਹੜੀ ਜਗ੍ਹਾ ਹੈ ਜਿੱਥੋਂ ਅੱਗੇ ਵਧਣ ਦੀ ਕਾਲ ਹੈ, ਉਸ ਤੋਂ ਦੂਰ ਰੱਖਿਆ ਜਾਵੇ। ਪੱਤਰਕਾਰਾਂ ਨੂੰ ਵੀ ਦੂਰ ਰੱਖਣ ਦੀ ਜਿਹੜੀ ਗੱਲ ਆਖੀ ਗਈ ਸੀ। ਤਾਂ ਪੁਲਿਸ ਐਕਸ਼ਨ ਰੋਕਣ ਦੇ ਲਈ ਜਿਹੜਾ ਹਰ ਤਰ੍ਹਾਂ ਦੇ ਨਾਲ ਕਿਸਾਨਾਂ ਵੱਲੋਂ ਵੀ ਜਿਹੜੀ ਅਪੀਲ ਕੀਤੀ ਜਾ ਰਹੀ ਹੈ। ਤਾਂ ਇਹ ਤਸਵੀਰਾਂ ਨੇ ਟਿਕਰੀ ਬਾਰਡਰ ਦੀਆਂ, ਵੱਡੇ ਪੱਧਰ ਦੇ ਉੱਤੇ ਤੈਨਾਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹਰ ਤਰ੍ਹਾਂ ਦੇ ਨਾਲ ਜਿਹੜਾ ਸੁਰੱਖਿਆ ਗੇਅਰ ਪਾਇਆ ਗਿਆ, ਚਾਹੇ ਚੈਸਟ ਕਵਰ ਹੋਵੇ, ਚਾਹੇ ਹਰ ਤਰ੍ਹਾਂ ਦੇ ਨਾਲ ਖੁਦ ਨੂੰ ਜਿਹੜਾ ਮਹਿਫੂਜ਼ ਰੱਖ ਕੇ, ਜਿਵੇਂ ਆਪਾਂ ਇੱਕ ਫਿਲਮਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹੁੰਦਾ, ਆਰਮਡ, ਹੈਵੀ ਆਰਮਡ ਇਹ ਸਾਰੇ ਜਿਹੜੇ ਮੁਲਾਜ਼ਮ ਨੇ, ਸੁਰੱਖਿਆ ਦਸਤੇ ਨੇ, ਦਿੱਲੀ ਪੁਲਿਸ ਦੇ ਨਾਲ ਨਾਲ ਜਿਹੜੀਆਂ ਫੋਰਸਸ ਦੇ ਮੁਲਾਜ਼ਮ ਵੀ ਨੇ। ਔਰ ਤੁਸੀਂ ਇੱਕ ਝਲਕ ਦੇ ਨਾਲ ਇਹ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਕਦੇ ਇੱਥੇ ਸੜਕਾਂ ਰਹੀਆਂ ਹੋਣਗੀਆਂ। ਬੇਹੱਦ ਵੱਡੇ ਪੱਧਰ ਦੇ ਉੱਤੇ ਜਿਹੜਾ ਇਹ ਉਪਰਾਲਾ ਕੀਤਾ ਗਿਆ ਰੋਕਣ ਦੇ ਲਈ ਕਿਸਾਨਾਂ ਨੂੰ। ਔਰ ਇੱਕ ਚੀਜ਼ ਇਹ ਵੀ ਹੈ ਕਿ